ਲੰਬਿਆ ਪਿੰਡ ਦੇ ਬੰਦੇ ਹਰ ਹਾਲ ਦੇ ਵਿੱਚ ਹਾਈ ਕੋਰਟ ਜਾਣਗੇ ਕਿ ਸਾਨੂੰ ਮੁਆਵਜ਼ਾ ਦਿਓ।
ਤੇ ਜਿਹੜਾ ਸਕੂਲ ਇਹਦੀ ਅਵਹੇਲਨਾ ਕਰਦਾ ਵੀ ਮੰਨਦਾ ਨਹੀਂ ਹੈਗਾ ਇਹਨਾਂ ਗੱਲਾਂ ਨੂੰ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਾਡੇ ਪਿੰਡ ਦੀ ਜ਼ਮੀਨ ਸੀ, ਸਾਨੂੰ ਤਾਂ ਮੁਆਵਜ਼ੇ ਮਿਲੇ ਨਹੀਂ ਹੈਗੇ।
ਉਹ ਰਿਵਰਟ ਬੈਕ ਹੋਣੀ ਚਾਹੀਦੀ ਹੈ ਪਿੰਡ ਵਾਲਿਆਂ ਨੂੰ।
ਹੌਲੀ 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 ਕਰਕੇ ਇਹਨਾਂ ਨੇ ਪਹਿਲਾਂ ਬਾਰਬ ਵਾਇਰ ਲਗਾਈ। ਬਾਰਬ ਵਾਇਰ ਲਗਾਉਣ ਤੋਂ ਬਾਅਦ ਇਹਨਾਂ ਨੇ ਹੁਣ ਮਿਲਟਰੀ।
ਅਸੀਂ ਟੀਮ ਪੰਜਾਬ ਅਗੇਂਸਟ ਕਰਪਸ਼ਨ, ਸਾਡਾ ਇੱਕ ਪਲੇਟਫਾਰਮ ਹੈ, ਜਿਹੜਾ ਮਰਜ਼ੀ ਆਏ ਸਾਨੂੰ ਵਰਤੇ ਤੇ ਜਾਏ। ਇਸ ਕਰਕੇ ਸਾਡੇ ਨਾਲ ਅੱਜ ਪੇਰੈਂਟਸ ਐਸੋਸੀਏਸ਼ਨ ਵੀ ਬੈਠੀ ਹੈ ਸਟੇਜ ਤੇ। ਹਿਰਦੇਪਾਲ ਜੀ ਸਾਡੇ ਮੈਂਬਰ ਵੀ ਨੇ ਪੇਰੈਂਟਸ ਐਸੋਸੀਏਸ਼ਨ ਵੱਲੋਂ। ਤੇ ਲੰਬੇ ਜਾਂ ਲੰਬਿਆ ਪਿੰਡ ਹੈ ਜਿੱਥੇ ਅੰਬ ਸਾਹਿਬ ਗੁਰਦੁਆਰਾ ਬਣਿਆ ਹੋਇਆ, 8 ਫੇਜ਼ ਦਾ ਬੱਸ ਸਟੈਂਡ ਬਣਿਆ ਹੋਇਆ, YPS school ਬਣਿਆ ਹੋਇਆ, ਇਹ ਸਾਡਾ ਪਿੰਡ ਲੰਬਿਆ ਸੀ। ਇਹਦੇ ਬਾਰੇ ਥੋੜੀ ਗੱਲ ਕਰਾਂਗੇ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਕੁਝ ਗੱਲਾਂ ਜਿਹੜੇ ਬੁਲਟ ਪੁਆਇੰਟ ਹੋਣਗੇ। ਇੱਕ ਪੰਜਾਬ ਦੇ ਚੀਫ ਸੈਕਟਰੀ ਰਹੇ ਸ੍ਰੀ ਜੈ ਸਿੰਘ ਗਿੱਲ ਜੀ, ਜਿਹੜੇ 6ਵੇਂ ਪੇ ਕਮਿਸ਼ਨ ਦੇ ਚੇਅਰਪਰਸਨ ਵੀ ਰਹੇ, ਉਹਨਾਂ ਦਾ ਨਾਮ ਵੀ ਕਈ ਵਾਰੀ ਆਏਗਾ ਇਸ ਪ੍ਰੈਸ ਕਾਨਫਰੰਸ। ਦੂਜਾ ਜੇ ਐਸ ਸੰਧਾਵਾਲੀਆ ਜੀ ਕੋਈ ਹੈਗੇ ਆ, ਉਹਨਾਂ ਦਾ ਨਾਮ ਵੀ ਆਏਗਾ। ਮੰਤਰੀ ਮਕਾਨ ਉਸਾਰੀ 2019 ਚ ਕਰੋਨਾ ਕਾਲ ਚ ਕੈਪਟਨ ਅਮਰਿੰਦਰ ਸਿੰਘ ਮੰਤਰੀ ਹੁੰਦੇ ਸੀ ਪੁੱਡਾ ਦੇ, ਉਹਨਾਂ ਦਾ ਨਾਮ ਵੀ ਆਏਗਾ। ਦੋ ਤਿੰਨ ਸਕੂਲਾਂ ਦਾ ਨਾਮ ਬਾਰ-ਬਾਰ ਆਏਗਾ, YPS school, Sant Ishar Singh school, Saint Soldier school ਤੇ ਸ਼ੈਮਰਾਕ ਸਕੂਲ, ਇਹਨਾਂ ਦਾ ਨਾਮ ਵੀ ਆਏਗਾ। ਦੋ ਬਿਲਡਰ ਵੱਡੇ ਆ, WTC ਤੇ ਹੋਮਲੈਂਡ, ਇਹਨਾਂ ਦਾ ਨਾਮ ਵੀ ਆਏਗਾ ਤੇ ਸਰਕਸ ਦਾ ਵੀ ਨਾਮ ਆਏਗਾ। ਮਾਮਲਾ ਕੀ ਹੈ? ਕਰੋਨਾ ਕਾਲ 'ਚ ਜਿਸ ਤਰੀਕੇ ਨਾਲ ਪੰਜਾਬ ਨੂੰ ਲੁੱਟਣ ਦੀਆਂ ਗੱਲਾਂ ਤੁਸੀਂ ਪਹਿਲੇ ਵੀ ਸੁਣੀਆਂ, ਆਪਣੇ mohali ਸ਼ਹਿਰ 'ਚ ਸਾਬਕਾ ਸਿਹਤ ਮੰਤਰੀ ਦੀ ਗਊਸ਼ਾਲਾ ਦਾ ਨਾਮ ਬੜਾ ਮਸ਼ਹੂਰ ਹੋਇਆ। ਉਸੇ ਸਮੇਂ ਦੌਰਾਨ ਬਲਬੀਰ ਸਿੱਧੂ ਦੀ ਗਊਸ਼ਾਲਾ ਤੋਂ ਵੀ ਵੱਡਾ ਘਪਲਾ ਹੋਇਆ। ਬੜੈਲ ਜੇਲ੍ਹ ਜਿਹੜੀ ਪੂਰੀ ਦੁਨੀਆ 'ਚ ਮਸ਼ਹੂਰ ਹੈ, ਜਦੋਂ ਚੰਡੀਗੜ੍ਹ ਬਣਿਆ ਸੀ, ਬੜੈਲ ਪਿੰਡ ਚੰਡੀਗੜ੍ਹ ਚਲਾ ਗਿਆ। ਬੜੈਲ ਪਿੰਡ ਦੇ ਵਿੱਚ ਤੇ mohali ਦੇ ਵਿੱਚ ਲੰਬਿਆ ਪਿੰਡ 'ਚ ਇੱਕ ਨਦੀ ਵਗਦੀ ਸੀ, ਬਰਸਾਤੀ ਨਦੀ, ਜਿਹਦਾ ਸੂਆ ਅੱਜ ਕੱਲ੍ਹ ਕਹਿ ਦਿੰਦੇ ਆ, ਜਿੱਥੇ YPS ਚੌਂਕ ਹੈ। ਤੇ ਲੰਬਿਆ ਪਿੰਡ ਪੁਰਾਣੇ ਸਮੇਂ 'ਚ ਅੰਗਰੇਜ਼ਾਂ ਤੋਂ ਪਹਿਲੇ ਉੱਥੇ ਹੋਇਆ ਕਰਦਾ ਸੀ। ਪਿੰਡਾਂ ਦੇ ਬਜ਼ੁਰਗਾਂ ਦੇ ਮੁਤਾਬਕ ਉਸ ਪਾਸੇ ਦੇ ਲੋਕ ਜਿਹੜੇ ਨਦੀ ਤੋਂ ਉਸ ਪਾਸੇ ਦੇ ਕੁਝ ਡਾਕੂ ਇਸ ਪਿੰਡ ਨੂੰ ਲੁੱਟ ਲਿਆ ਕਰਦੇ ਸੀ। ਪੁਰਾਣੇ ਸਮੇਂ ਦੀ ਗੱਲ ਹੈ, 1800 ਕੁਛ ਦੀ। ਤਾਂ ਫਿਰ ਇਹ ਪਿੰਡ ਦੁਖੀ ਹੋ ਕੇ ਮਟੌਰ ਪਿੰਡ ਦੇ ਨੇੜੇ ਆ ਗਿਆ, ਜਿੱਥੇ ਅੱਜ ਕੱਲ੍ਹ mohali ਦਾ 8 ਫੇਜ਼ ਬੱਸ ਸਟੈਂਡ ਹੈ, ਸੈਕਟਰ 69 ਹੈ। ਜਦੋਂ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਨੂੰ ਰਾਜਧਾਨੀ ਬਣਾਇਆ ਗਿਆ, ਉਦੋਂ ਹੀ ਇਹ ਕੋਈ ਫਰਕ ਨਹੀਂ ਸੀ ਸਰਕਾਰਾਂ ਵਾਸਤੇ ਵੀ ਪੰਜਾਬ ਦੇ ਪਿੰਡ ਹੈ, ਯੂਟੀ ਦੇ ਹੈ, ਚੰਡੀਗੜ੍ਹ ਦੇ, mohali ਦੇ, ਕੋਈ ਫਰਕ ਨਹੀਂ ਸੀ। ਤਾਂ mohali ਸ਼ਹਿਰ ਦੇ ਪਿੰਡ ਵੀ ਉਜਾੜੇ ਗਏ, ਰੋਪੜ ਜ਼ਿਲ੍ਹੇ ਦੇ, ਜਿਹੜਾ ਅੱਜ ਕੱਲ੍ਹ mohali ਜ਼ਿਲ੍ਹਾ ਹੈ। ਆਖਰੀ ਪਿੰਡ ਜਿਹੜਾ ਇੰਦਰਾ ਗਾਂਧੀ ਸਮੇਂ ਉਜਾੜਿਆ ਗਿਆ, ਉਹ ਲੰਬੇ ਜਾਂ ਲੰਬਿਆ ਪਿੰਡ ਸੀ। ਇਹਦੇ ਨੁਮਾਇੰਦੇ ਪਿੰਡ ਵਾਲੇ ਮੇਰੇ ਪਿੱਛੇ ਖੜੇ।
ਉਦੋਂ ਕੀ ਹੁੰਦਾ ਸੀ ਕਿ ਪਿੰਡਾਂ ਨੂੰ ਭਜਾ ਦਿਓ, ਲੁੱਟ ਲਓ, ਜੋ ਸਰਕਾਰ ਦੀ ਮਰਜ਼ੀ ਹੈ ਮੁਆਵਜ਼ੇ ਦੇ ਦਿਓ। ਪੰਜਾਬੀ 'ਚ ਮੈਂ ਕਹਿੰਦਾ, ਮਾੜੀ ਭਾਸ਼ਾ 'ਚ ਕਿ ਦਫਾ ਹੋ ਜਾਓ ਤੁਸੀਂ ਇੱਥੋਂ, ਸਾਡੇ ਕੁਝ ਨਹੀਂ ਲੱਗਦੇ। ਲਾਲ ਲਕੀਰ ਵੀ ਛੱਡੋ, ਆਪਣੇ ਗੁਰਦੁਆਰੇ ਵੀ ਛੱਡੋ, ਆਪਣੇ ਸਕੂਲ ਵੀ ਛੱਡੋ, ਆਪਣੀ ਸੜਕਾਂ ਵੀ ਛੱਡੋ, ਸਭ ਕੁਝ ਛੱਡੋ, ਜਾਓ। ਇਹਨਾਂ ਲੋਕਾਂ ਨੂੰ ਪੈ ਗਈਆਂ ਭਾਜੜਾਂ। ਉਦੋਂ ਇਹ ਪਿੰਡ ਲੰਬਿਆਂ ਦੇ ਲੋਕ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਦੇ ਖਿੱਲਰ ਗਏ। ਕੋਈ ਰਾਜਸਥਾਨ ਜ਼ਮੀਨ ਲੈ ਗਿਆ, ਜਿਹਦੇ ਕੋਲ ਕਿੱਲੇ ਸੀ ਮਾੜੇ ਮੋਟੇ, ਮੁਆਵਜ਼ਾ ਮਿਲ ਗਿਆ। ਕੋਈ ਰੋਪੜ ਚਲਾ ਗਿਆ, ਕੋਈ ਪਤਾ ਨਹੀਂ ਕਿੱਥੇ ਕਿੱਥੇ ਚਲਾ ਗਿਆ। ਕੁਝ ਗਰੀਬ ਲੋਕ ਸੀ ਜਿਹਨਾਂ ਕੋਲ ਜ਼ਮੀਨਾਂ ਹੈ ਨਹੀਂ ਸੀ, ਉਹ ਸੜਕ ਤੋਂ ਦੂਜੀ ਸਾਈਡ ਬੈਠ ਕੇ ਸੈਕਟਰ 69 ਦੇ ਵਿੱਚ। ਹੁਣ ਹੋਇਆ ਕਿ ਜਦੋਂ ਉਦੋਂ ਸਰਕਾਰ ਨੇ ਮਾੜਾ ਮੋਟਾ ਮੁਆਵਜ਼ਾ ਦਿੱਤਾ, ਉਹ 8 ਫੇਜ਼ ਜਿੱਥੇ ਬੱਸ ਸਟੈਂਡ ਉੱਥੇ ਦੇ ਦਿੱਤਾ। ਸਰਕਾਰਾਂ ਭੁੱਲ ਗਈਆਂ ਕਿ ਪੁਰਾਣਾ ਪਿੰਡ ਲੰਬਿਆ YPS school ਦੇ ਪਿੱਛੇ ਹੈ, ਬੜੈਲ ਜੇਲ੍ਹ ਦੇ ਨਾਲ ਹੈ। ਇਹ ਲੋਕਾਂ ਦੇ ਬਜ਼ੁਰਗਾਂ ਨੂੰ ਭਾਜੜਾਂ ਪੈ ਗਈਆਂ, ਮੁੜ ਵਸੇਵੇ ਦੀਆਂ ਯਾਦ ਨਹੀਂ ਰਿਹਾ। ਹੋਇਆ ਕੀ, ਹੁਣ ਅੱਜ ਤੋਂ ਸਾਲ 6 ਮਹੀਨੇ ਪਹਿਲੇ ਕੁਝ ਪ੍ਰਾਪਰਟੀ ਡੀਲਰ ਅਪਰੋਚ ਕਰਨ ਲੱਗੇ ਪਿੰਡਾਂ ਤੱਕ ਕਿ ਯਾਰ ਪੁਰਾਣੇ ਬਜ਼ੁਰਗ ਮਿਲਾ ਦਿਓ ਸਾਡੇ ਨਾਲ, ਕੋਈ ਸੌਦੇਬਾਜ਼ੀ ਕਰ ਲਓ। ਤਾਂ ਗੱਲ ਸਾਹਮਣੇ ਆਈ ਕਿ ਇਸ ਲੰਬਿਆ ਪਿੰਡ ਦੀ ਜ਼ਮੀਨ 8-10 ਏਕੜ mohali ਸ਼ਹਿਰ 'ਚ ਬੜੈਲ ਜੇਲ੍ਹ ਦੀ ਜੜ੍ਹਾਂ 'ਚ, ਸੈਕਟਰ 51 ਚੰਡੀਗੜ੍ਹ ਦਾ, ਜਿਹਦੇ 3 ਕਰੋੜ ਦਾ ਫਲੈਟ ਹੈ, 2-3 BHK ਜਿਹੜਾ ਹੈ, ਉਹਦੇ ਨੇੜੇ ਸਾਡੀ ਜ਼ਮੀਨ 8-10 ਏਕੜ ਪਈ ਹੈ। ਤੇ ਉਦੋਂ ਅਸੀਂ ਲੱਭਣ ਲੱਗ ਪਏ ਕਿ ਮਾਮਲਾ ਤਾਂ ਦੇਖੀਏ ਕੀ ਹੈ। ਗਮਾਡਾ ਅਧਿਕਾਰੀਆਂ ਨੇ RTI ਰਾਹੀਂ ਸਾਨੂੰ ਇਨਫੋਰਮੇਸ਼ਨ ਦੇਣੀ ਬੰਦ ਕਰ ਦਿੱਤੀ, ਕੁਝ ਨਹੀਂ ਦਿੱਤਾ। ਅਖੀਰ ਨੂੰ ਚਲੋ ਸਾਡੀ ਟੀਮ ਵਿੱਚ ਆ ਗਈ, ਪਿੱਛੇ ਤਾਂ ਅਸੀਂ ਪਹਿਲੇ ਸੀ ਪਿਕਚਰ ਦੇ। ਫਿਰ ਮੈਂ ਆਪਣੇ ਵੱਲੋਂ RTI ਪਾਈ, ਨਹੀਂ ਮਿਲੀ। ਫਿਰ ਕੁਝ ਅਫਸਰਾਂ ਦੀ ਜਾ ਕੇ ਜਿਸ ਤਰੀਕੇ ਨਾਲ ਸਾਡਾ ਢੰਗ ਤਰੀਕਾ ਹੈ, ਉਹ ਢੰਗ ਤਰੀਕੇ ਵਰਤੇ, ਮਾੜਾ ਮੋਟਾ ਦਬਕਾ ਵੀ ਹੈਗਾ ਕਿ ਅਮਰੂਦ ਬਾਗ ਸਕੈਮ ਕਰਕੇ ਰੌਲਾ ਪਿਆ ਜਾਂ PSA scam ਕਰਕੇ ਰੌਲਾ ਪਿਆ। ਉਦੋਂ ਸਾਡੇ ਕੁਝ ਪੇਪਰ ਸਾਹਮਣੇ ਆਏ, ਪੇਪਰ ਸਾਹਮਣੇ ਆਏ ਪੰਜਾਬ ਦੀ ਇਸ ਕੀਮਤੀ ਜ਼ਮੀਨ ਨੂੰ ਲੁੱਟਣ ਦੇ। ਕੱਲਾ ਇੱਕ ਤਾਂ ਇਹ ਹਿੱਸਾ ਹੋਏਗਾ, ਦੂਜਾ ਇੱਕ ਸਾਹਮਣੇ ਆਇਆ ਕਿ ਜਿਹੜਾ ਆਮ mohali ਸ਼ਹਿਰ ਤੇ ਪੰਜਾਬ ਦੇ ਸ਼ਹਿਰਾਂ ਦੇ ਬੱਚਿਆਂ ਦੀ ਗੱਲ ਹੈ। ਅਸੀਂ mohali ਸ਼ਹਿਰ 'ਚ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਬਣਾਈ ਹੈ ਕਿ ਇਹ ਪਾਰਕ ਹੈ ਜੀ, ਅਸੀਂ ਇੱਥੇ ਫੁੱਲ ਲਗਾਣੇ ਆ, ਬੂਟੇ ਲਗਾਣੇ ਆ, ਸੈਰ ਕਰਨੇ ਆ। ਮੇਰਾ ਬੱਚਾ ਕਿੱਥੇ ਜਾਵੇ ਕ੍ਰਿਕਟ ਖੇਡਣ ਤੇ ਫੁੱਟਬਾਲ ਖੇਡਣ? ਤੇ ਉਹਨਾਂ ਲੱਖਾਂ ਬੱਚਿਆਂ ਦਾ ਮਾਮਲਾ ਵੀ ਸਾਹਮਣੇ ਆਇਆ। ਮਾਮਲਾ ਕੀ ਹੈ? ਕੈਪਟਨ ਅਮਰਿੰਦਰ ਦੀ ਤੇ IAS ਅਫਸਰ ਦੀ ਯਾਰੀ ਦਾ ਮਾਮਲਾ ਹੈ। IAS ਅਫਸਰ ਸ੍ਰੀ ਜੈ ਸਿੰਘ ਗਿੱਲ, ਜਿਹੜੇ ਚੀਫ ਸੈਕਟਰੀ ਪੰਜਾਬ ਰਹੇ ਹੈ, 6ਵੇਂ ਪੇ ਕਮਿਸ਼ਨ ਦੇ ਚੇਅਰਮੈਨ ਰਹੇ ਹੈ, ਉਹਨਾਂ ਦੀ ਮੁੱਖ ਮੰਤਰੀ ਨਾਲ ਯਾਰੀ ਦੇ ਨਾਲ ਯਾਰੀ ਕਾਰਨ ਮੈਂ ਸਮਝਦਾ ਪੰਜਾਬ ਨਾਲ ਠੱਗੀ ਹੋ ਗਈ। ਚੀਫ ਸੈਕਟਰੀ ਸਾਹਿਬ ਕਹਿੰਦੇ ਕਿ ਯਾਰ ਅਮੀਰਾਂ ਦੇ ਘੋੜੇ ਭਜਾਉਣ ਦਾ ਠੇਕਾ ਅਸੀਂ ਲਿਆ ਹੈ, ਮਾਫ ਕਰਨਾ ਜੇ ਸ਼ਬਦ ਮਾੜੇ ਲੱਗਣ, ਅਸੀਂ ਹਾਰਸ ਰਾਈਡਰ ਸੁਸਾਇਟੀ ਬਣਾ ਲਈ, ਜਿੱਦਾਂ ਕਿਸੇ ਨੇ ਬਾਲ ਗੋਪਾਲ ਗਊਸ਼ਾਲਾ ਬਣਾ ਲਈ। ਇਹ 25 ਘੋੜੇ ਭਜਾਉਣ ਦਾ ਕੰਮ ਅਸੀਂ ਪਹਿਲੇ ਲੇਕ ਕਲੱਬ 'ਚ ਕਰਿਆ ਕਰਦੇ ਸੀ ਚੰਡੀਗੜ੍ਹ। ਹੁਣ ਤੁਸੀਂ ਇਹ ਜ਼ਮੀਨ ਸਾਨੂੰ ਦੇ ਦਿਓ। ਤਾਂ ਮੇਰੇ ਖਿਆਲ ਉਦੋਂ ਗਮਾਡਾ ਦੇ ਮੰਤਰੀ, ਪੁੱਡਾ ਦੇ ਮੰਤਰੀ ਕੋਈ ਹੋਰ ਸੀਗੇ, ਕੈਪਟਨ ਅਮਰਿੰਦਰ ਨੇ ਆਪਣੇ ਹੱਥ 'ਚ ਲੈ ਲਿਆ ਸਾਰਾ ਮਾਮਲਾ ਕਰੋਨਾ 'ਚ। ਤੇ ਕਹਿੰਦੇ ਠੀਕ ਹੈ ਜੀ, ਫਿਰ ਆ ਚੱਕੋ ਜ਼ਮੀਨ, ਕਿੰਨੀ ਚਾਹੀਦੀ? ਕਹਿੰਦੇ 2 ਕਿੱਲੇ ਚਾਹੀਦੀ। ਕਿੰਨਾ ਕਿਰਾਇਆ ਹੋਏਗਾ, ਲੀਜ਼ ਕਿੰਨੀ ਹੋਏਗੀ? ਕਹਿੰਦੇ ਰੁਪਈਆ ਗਜ ਦੇ ਦੀ ਯਾਰ। ਕਹਿੰਦੇ ਰੁਪਈਆ ਗਜ ਕਿਉਂ? ਕਹਿੰਦੇ ਨਹੀਂ ਨਹੀਂ, ਅਸੀਂ ਪਹਿਲਾਂ ਵੀ 3 ਸਕੂਲ ਆ mohali ਦੇ, ਸ਼ੈਮਰਾਕ, ਸੰਤ ਈਸਰ ਸਿੰਘ ਤੇ ਸੈਂਟ ਸੋਲਜਰ। ਕਹਿੰਦੇ ਇਹਨਾਂ 3 ਸਕੂਲਾਂ ਨੂੰ ਅਸੀਂ 50 ਪੈਸੇ ਗਜ ਦਿੱਤੀ ਸੀ। ਕਿਉਂ ਦਿੱਤੀ ਸੀ? ਇਹ ਸਕੂਲ ਵਾਲਿਆਂ ਨੇ ਕਿਹਾ ਕਿ ਨੇੜੇ ਜ਼ਮੀਨ ਖਾਲੀ ਪਈ ਹੈ, ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਦੇ ਦਿਓ, ਕਾਮਨ ਪਲੇ ਗਰਾਊਂਡ। ਤਾਂ ਵੈਸੇ ਤਾਂ ਮਿਲੀ ਭੁਗਤੀ ਹੁੰਦੀ ਹੈ, ਨੋਟ ਚੜ੍ਹਦੇ ਆ ਉੱਪਰ। ਆਪਾਂ ਕਰੋਨਾ ਕਾਲ 'ਚ ਦੇਖ ਲਿਆ ਨਾ ਸਕੂਲਾਂ ਦਾ ਹਾਲ, ਅਸੀਂ ਤਾਂ ਇਹਨੂੰ ਪ੍ਰਾਈਵੇਟ ਲੁਟੇਰੀ ਦੁਕਾਨਾਂ ਵੀ ਕਹਿਣ ਲੱਗ ਪਏ। ਤੇ ਇਹ ਕਹਿੰਦੇ ਠੀਕ ਹੈ ਜੀ, 50 ਪੈਸੇ ਗਜ ਅਸੀਂ ਤੁਹਾਨੂੰ ਤਰਸ ਦੇ ਆਧਾਰ ਤੇ ਦਿੰਦੇ ਆ, ਤੁਹਾਡੇ ਬੱਚੇ ਖੇਡਣ, ਪਰ ਸ਼ਰਤ ਇਹ ਹੈ ਇਹ ਗਰਾਊਂਡ ਤੁਸੀਂ 10 ਵਜੇ ਤੋਂ 4 ਵਜੇ ਤੱਕ ਹੀ ਵਰਤ ਸਕਦੇ ਆ। ਇਸ ਸਮੇਂ ਦੌਰਾਨ ਕੋਈ ਹੋਰ ਸਕੂਲ ਤੁਹਾਨੂੰ ਰਿਕੁਐਸਟ ਕਰੇਗਾ ਕਿ ਮੇਰੇ ਕੋਲ ਗਰਾਊਂਡ ਹੈ ਨਹੀਂ, ਮੇਰੇ ਸਕੂਲ ਦੇ ਬੱਚੇ ਖੇਡਣਗੇ, ਤੁਹਾਨੂੰ ਇਜਾਜ਼ਤ ਦੇਣੀ ਪਏਗੀ। ਕਹਿੰਦੇ ਠੀਕ ਹੈ ਜੀ। ਕਹਿੰਦੇ ਇੱਕ ਸ਼ਰਤ ਹੋਰ ਹੈ, 10 ਵਜੇ ਤੋਂ ਪਹਿਲੇ ਰਾਤ ਨੂੰ 4 ਵਜੇ, ਸ਼ਾਮ ਨੂੰ 4 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਜੇ ਆਮ ਬੱਚੇ ਇੱਥੇ ਖੇਡਣਾ ਚਾਹਣ, ਆਮ ਲੋਕ ਸੈਰ ਕਰਨਾ ਚਾਹਣ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਕਹਿੰਦੇ ਠੀਕ ਹੈ ਜੀ, ਸਾਨੂੰ 50 ਪੈਸੇ ਗਜ ਦੇ ਦਿਓ। ਕਹਿੰਦੇ ਫਿਰ ਰੋਕਣ ਵਾਸਤੇ ਤੁਸੀਂ ਕੰਡਾ ਤਾਰ ਵੀ ਨਾ ਲਾ ਦਿਓ, ਤੁਸੀਂ ਚਾਰ ਦੀਵਾਰੀ ਵੀ ਨਹੀਂ ਕਰਨੀ। ਜਦੋਂ ਇਹ ਕੁਝ ਨਹੀਂ ਕਰਨਾ, ਕਹਿੰਦੇ ਠੀਕ ਹੈ, ਚੱਕੋ 50 ਪੈਸੇ ਗਜ। ਹੁਣ ਦੱਸੋ ਕਿੰਨੇ ਜਿਹੜੇ mohali ਸ਼ਹਿਰ ਦੇ ਜਾਂ ਪੰਜਾਬ ਦੇ ਸ਼ਹਿਰੀ ਬੱਚੇ ਆ, ਉਹਨਾਂ ਦੇ ਬੱਚੇ ਸੜਕਾਂ ਤੇ ਕ੍ਰਿਕਟ ਖੇਡਣ ਦੀ ਥਾਂ ਉਹਨਾਂ ਸਕੂਲਾਂ ਦੇ ਗਰਾਊਂਡ ਜਾ ਕੇ ਖੇਡਦੇ ਆ। ਇਹ ਸਾਡਾ ਇੱਕ ਵੱਡਾ ਘਪਲਾ ਹੈ। ਤਾਂ ਚੀਫ ਸੈਕਟਰੀ ਜੇ ਸਿੰਘ ਗਿੱਲ ਜੀ ਦੀ ਪ੍ਰਧਾਨਗੀ ਵਾਲੀ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਨੂੰ 1 ਰੁਪਏ ਗਜ 2 ਏਕੜ ਜ਼ਮੀਨ ਦਿੱਤੀ ਗਈ 1,16,000 ਰੁਪਏ ਦੀ ਕਿ ਜਾਓ ਜੀ ਲੈ ਜਾਓ, ਭਜਾਓ ਘੋੜੇ। ਨਾਲ ਉਹਨਾਂ ਦੀ ਲੱਗੀ ਲਾਟਰੀ ਆ, ਨਾਲ ਦੀ 8-10 ਕਿੱਲੇ ਜ਼ਮੀਨ ਹੋਰ ਦੱਬ ਲਓ, ਦੱਬੀ ਹੋਈ ਹੈ। ਤੇ ਜਿਹੜੇ ਕਹਿੰਦੇ ਕਿ ਪਾਣੀ ਦੇ ਕੁਦਰਤੀ ਵਹਾਅ ਨਹੀਂ ਮੋੜ ਸਕਦੇ ਆਪਾਂ, ਜੁਰਮ ਹੈ ਇਹ, ਤਾਂ ਜਾ ਕੇ ਦੇਖੋ ਮੀਡੀਆ ਵਾਲੇ ਦੋਸਤੋ, ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਆਪਾਂ ਹੁਣੇ। ਟਰੱਕਾਂ ਦੇ ਟਰੱਕ ਇੱਟਾਂ ਰੋੜੇ ਬਜਰੀ ਦੇ ਆਉਂਦੇ ਆ, ਉਹ ਰੋੜੀ ਕੁੱਟੀ ਜਾਂਦੀ ਹੈ ਤੇ ਉਹ ਨਾਲਾ ਬਣਾ ਦਿੱਤਾ ਨਦੀ ਦਾ, ਤੇ ਹੁਣ ਵੀ ਬਣ ਰਿਹਾ, ਅੱਜ ਵੀ ਬਣ ਰਿਹਾ। ਤੇ 10 ਕਿੱਲੇ ਜ਼ਮੀਨ ਜਿਹੜੀ ਹੈ ਉਹ ਲੁੱਟੀ ਗਈ। ਚੰਗੀ ਗੱਲ ਇਹ ਹੋ ਗਈ ਪੰਜਾਬ ਵਾਸਤੇ, ਇਹ ਲੀਜ਼ 2 ਸਾਲਾਂ ਵਾਸਤੇ ਹੋਈ ਸੀ ਉਹ 2019 ਦੇ ਵਿੱਚ, ਤੇ ਫਿਰ ਇਹ ਲੀਜ਼ 2 ਸਾਲਾਂ ਵਾਸਤੇ ਹੋਰ ਵਧਾਈ ਗਈ। ਫਿਰ ਸਾਡੇ ਜਦੋਂ ਮਾਮਲਾ ਧਿਆਨ ਚ ਆਇਆ, ਉਦੋਂ ਅਰਜ਼ੀ ਚੱਲਦੀ ਸੀ 15 ਸਾਲਾਂ ਵਾਸਤੇ ਹੋਰ ਦੇ ਦਿਓ, ਇਹ 2 ਏਕੜ ਦੇ ਨਾਲ 2 ਏਕੜ ਸਾਨੂੰ ਹੋਰ ਦੇ ਦਿਓ। ਇਸ ਸਮੇਂ ਅੰਡਰ ਪ੍ਰੋਸੈਸ ਹੈ ਜਾਂ ਇਹ ਲੀਜ਼ ਰੁਕ ਗਈ ਹੈ। ਫਿਰ ਇਹ ਸਾਰੇ ਡਾਕੂਮੈਂਟ ਇਕੱਠੇ ਕਰਨ ਤੋਂ ਬਾਅਦ ਮੇਰੇ ਵੱਲੋਂ ਜਿਹੜੀ ਹੈ ਇਹਦੀ ਸ਼ਿਕਾਇਤ ਮੁੱਖ ਮੰਤਰੀ ਨੂੰ, ਚੀਫ ਸੈਕਟਰੀ ਪੰਜਾਬ ਨੂੰ, ਡਾਇਰੈਕਟਰ ਵਿਜੀਲੈਂਸ ਨੂੰ, ਗਮਾਡਾ ਨੂੰ, ਹਾਊਸਿੰਗ ਸੈਕਟਰੀ ਨੂੰ ਕੀਤੀ ਗਈ ਹੈ। ਹੁਣ ਇਹ ਪਿੰਡ ਦੇ ਇਤਿਹਾਸ ਨਾਲ ਵੀ ਛੇੜਛਾੜ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਇਸ ਪਿੰਡ 'ਚ ਆਏ ਸੀ। ਉਹਨਾਂ ਦੀ ਯਾਦ ਦੇ ਵਿੱਚ ਅੰਬ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬੜਾ ਮਸ਼ਹੂਰ ਹੈ। ਧੰਨਾ ਭਗਤ ਗੁਰਦੁਆਰਾ ਬਣਿਆ ਹੋਇਆ, ਬੜਾ ਮਸ਼ਹੂਰ ਹੈ। ਅੰਗੀਠਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ 8 ਫੇਜ਼ ਦੇ ਬੱਸ ਸਟੈਂਡ ਤੇ। ਤਾਂ ਉਹ ਯਾਦਗਾਰ ਪਿੰਡ ਵੀ ਉਜਾੜਿਆ ਗਿਆ। ਹੁਣ ਗੱਲਾਂ ਤਿੰਨ ਹੈ ਜੀ। ਪਹਿਲੀ ਗੱਲ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਲੰਬਿਆ ਪਿੰਡ ਤੁਸੀਂ ਉਜਾੜਿਆ, ਬਿਨਾਂ ਇਸ ਪਿੰਡ ਦੇ ਮੁਆਵਜ਼ੇ ਦੇ ਦਿੱਤੇ, ਉਸ ਪਿੰਡ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਲੋਕ ਪਿੱਛੇ ਖੜੇ ਆ ਜਿਹੜੇ ਰੁਲ ਰਹੇ ਆ, ਇਹ ਉਹ ਲੋਕ ਆ, ਕੋਈ ਦਿਹਾੜੀ ਕਰਦਾ, ਕੋਈ ਲੱਕੜ ਦਾ ਕੰਮ ਕਰਦਾ, ਕੋਈ ਪੇਂਟ ਦਾ ਕੰਮ ਕਰਦਾ, ਜਿਹਦਾ ਜ਼ਮੀਨ ਹੈ ਨਹੀਂ ਸੀ ਹੋਰ ਪਾਸੇ ਲੈਣ ਨੂੰ, ਕੋਈ ਕਿਸੇ ਦੁਕਾਨ ਤੇ ਨੌਕਰੀ ਕਰਦਾ 8-10 ਹਜ਼ਾਰ ਤੇ।
ਘੁਮਾ ਦੇ ਚੱਲ, ਪਿੱਛੇ ਲੋਕ ਖੜੇ।
ਇਹਨਾਂ ਨੂੰ ਮੁਆਵਜ਼ਾ ਤੁਸੀਂ ਕਿਉਂ ਨਹੀਂ ਦਿੰਦੇ? ਪਹਿਲੀ ਗੱਲ, ਮੁਆਵਜ਼ਾ ਦਿਓ। ਦੂਜੀ ਗੱਲ, ਜੇ ਸਰਕਾਰ ਨੇ ਲੀਜ਼ ਦੇਣੀ ਹੈ ਤਾਂ ਇੱਥੇ ਇੱਕ PDF ਤੁਹਾਨੂੰ 56 ਪੇਜਾਂ ਦੀ ਭੇਜਾਂਗਾ ਮੈਂ। PDF ਦੇ ਪੇਜ ਨੰਬਰ 47 ਤੇ ਨਾ ਲਿਖਿਆ being a special case, being a special case. Captain Amarinder ਤੇ ਸਾਬਕਾ ਚੀਫ ਸੈਕਟਰੀ ਦੀ ਯਾਰੀ ਬੀਇੰਗ ਏ ਸਪੈਸ਼ਲ ਕੇਸ ਹੈ, ਠੀਕ ਹੈ। ਤੇ ਜੇ ਕਿਸੇ ਨੂੰ ਲੱਗਦਾ ਕਿ ਸਬੂਤ ਕੀ ਹੈ, ਇਸ PDF ਦਾ ਪੇਜ ਨੰਬਰ 13 ਜੈ ਸਿੰਘ ਗਿੱਲ ਰਿਟਾਇਰਡ IAS ਅਫਸਰ ਦਾ ਪੂਰਾ ਨਾਮ ਲਿਖਿਆ ਹੋਇਆ। ਜੀ ਐਸ ਸੰਧਾਵਾਲੀਆ ਪੇਜ ਨੰਬਰ 1, ਮਕਾਨ ਅਸਾਰੀ ਮੰਤਰੀ ਪੁੱਡਾ ਦਾ ਜਿਹੜਾ ਸੀ ਉਹ ਪੇਜ ਨੰਬਰ 1 ਤੇ ਲਿਖਿਆ ਹੋਇਆ। ਰਿਨਿਊਵਲ ਦੀ ਜਿਹੜੀ ਨਵੀਂ ਅਰਜ਼ੀ ਹੈ ਇਹ ਪੇਜ ਨੰਬਰ 4 ਤੇ ਹੈ। YPS school, Sant Ishar Singh school, Saint Soldier school, Shamra school ਦਾ ਨਾਮ ਪੇਜ ਨੰਬਰ 7 ਤੇ ਹੈ। ਤੇ ਕਿੰਨੀ ਕੁ ਲੁੱਟ ਹੋ ਰਹੀ ਹੈ। ਕਹਿੰਦੇ ਅਸੀਂ ਸਰਕਸ ਵਾਲੇ ਨੂੰ ਤਾਂ ਗਰਾਊਂਡ ਦਿੰਨੇ ਆ, 300 ਗੁਣਾ 300 ਫੁੱਟ ਦਾ ਗਰਾਊਂਡ ਅਸੀਂ 5000 ਰੁਪਏ ਰੋਜ਼ਾਨਾ ਦਾ ਦਿੰਨੇ ਆ। 25 ਘੋੜਿਆਂ ਵਾਸਤੇ ਅਸੀਂ ਕਹਿੰਦੇ ਰੁਪਈਆ ਦੇ ਦਾਂਗੇ, ਰੁਪਈਏ ਤੱਕ ਦੇ ਦਿਓ, ਇਹ ਵੀ ਹੈ। ਸੋ ਇਹ ਅਜੀਬ ਕਿਸਮ ਦਾ ਮਾਮਲਾ ਹੈ। ਬਾਲ ਗੋਪਾਲ ਗਊਸ਼ਾਲਾ ਤੋਂ 10 ਏਕੜ ਜ਼ਮੀਨ ਲਈ ਸੀ, ਕੈਪਟਨ ਸਾਹਿਬ ਦੀ IAS ਅਫਸਰਾਂ ਨਾਲ ਯਾਰੀ ਹੈ, ਕਹਿੰਦੇ 2 ਏਕੜ ਨਾਲ 8 ਏਕੜ ਫ੍ਰੀ ਲੈ ਜਾਓ। ਭਾਈ ਲੀਜ਼ ਤੁਸੀਂ 2 ਏਕੜ ਦੀ ਦਿੱਤੀ ਰੁਪਈਏ ਗਜ ਨੂੰ, 10 ਏਕੜ ਕਾਹਦੇ ਲਈ ਦੱਬ ਲਏ? ਕਿੰਨੀ ਕੀਮਤੀ ਜ਼ਮੀਨ ਹੈ। ਮਈ ਜੂਨ ਦੇ ਵਿੱਚ, ਮਈ ਜੂਨ 2024 ਚ ਇਸੇ ਲੰਬਿਆਂ ਪਿੰਡ ਦੀ ਜ਼ਮੀਨ 8 ਫੇਜ਼ ਬੱਸ ਸਟੈਂਡ ਦੇ ਸਾਹਮਣੇ ਸੈਕਟਰ 69 ਦੇ ਵਿੱਚ 94 ਕਰੋੜ ਰੁਪਏ ਕਿੱਲੇ ਨੂੰ ਵਿਕੀ ਹੈ, ਏਕੜ ਨੂੰ ਵਿਕੀ ਹੈ। ਸਾਡੀ 94 ਕਰੋੜ ਵਾਲੀ ਜ਼ਮੀਨ ਰੁਪਈਏ ਗਜ ਨੂੰ ਕਿਉਂ ਜਾਵੇ? ਜੇ ਤੁਸੀਂ ਲੀਜ਼ ਤੇ ਦੇਣੀ ਹੈ, ਜਦੋਂ ਬਾਲ ਗੋਪਾਲ ਗਊਸ਼ਾਲਾ ਨੂੰ ਤੁਸੀਂ 22,500 ਰੁਪਏ ਗਜ, 22,500 ਰੁਪਏ ਏਕੜ ਲੀਜ਼ ਦਿੱਤੀ ਹੈ, ਚੋਰੀ ਚੋਰੀ ਕਰੋਨਾ ਕਾਲ ਦਾ ਲਾਹਾ ਲੈ ਕੇ ਕੋਈ ਇਸ਼ਤਿਹਾਰ ਨਹੀਂ ਤੁਸੀਂ ਦਿੱਤਾ, ਤਾਂ ਜੇ ਬਾਲ ਗੋਪਾਲ ਗਊਸ਼ਾਲਾ ਪੰਜਾਬ ਸਰਕਾਰ ਨੇ ਕੈਂਸਲ ਕੀਤੀ ਹੈ, ਸ਼ਰਤਾਂ ਦੀ ਉਲੰਘਣਾ ਕੀਤੀ ਹੈ ਬਾਲ ਗੋਪਾਲ ਗਊਸ਼ਾਲਾ ਨੇ, ਪੰਜਾਬ ਸਰਕਾਰ ਨੇ ਉਹ ਲੀਜ਼ ਕੈਂਸਲ ਕੀਤੀ ਔਰ ਕੱਲਾ ਬਾਲ ਗੋਪਾਲ ਗਊਸ਼ਾਲਾ mohali ਦੀ ਨਹੀਂ ਕੈਂਸਲ ਕੀਤੀ, ਪੰਜਾਬ ਦੇ 60-70 ਪਿੰਡਾਂ ਦੀ ਹੋਰ ਕੈਂਸਲ ਕੀਤੀ ਹੈ। ਤਾਂ ਉਸੇ ਆਧਾਰ ਤੇ ਆ Chandigarh Horse Rider Society lease cancel ਨਹੀਂ ਕਰਨੀ ਬਣਦੀ, ਲੀਜ਼ ਤਾਂ ਕੈਂਸਲ ਹੈ, ਐਕਸਪਾਇਰ ਹੋ ਚੁੱਕੀ ਹੈ, ਰਿਨਿਊਵਲ ਨਾ ਕਰਾਈ ਜਾਵੇ, ਇਹ ਜ਼ਮੀਨ ਖਾਲੀ ਕਰਾਈ ਜਾਵੇ। ਜੇ ਪੰਜਾਬ ਸਰਕਾਰ ਦੀ ਮੌਜੂਦਾ ਦੀ ਕੋਈ ਮਜਬੂਰੀ ਹੈ ਕਿ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਨੂੰ ਜ਼ਮੀਨ ਲੀਜ਼ ਤੇ ਦੇਣੀ ਹੈ, ਜੇ ਤੁਹਾਡੇ ਤੇ ਪੰਜਾਬ ਦੇ ਰਿਟਾਇਰਡ ਆਈਏਐਸ ਅਫਸਰਾਂ ਦੇ ਮੌਜੂਦਾ ਅਫਸਰਾਂ ਦਾ ਦਬਾਅ ਹੈ, ਜੇ ਤੁਸੀਂ ਲੀਜ਼ ਤੇ ਦੇਣੀ ਦਿਓ, ਕਿਸ ਰੇਟ ਤੇ ਦਿਓ?
Bluetooth disconnected. Bluetooth connected.
ਬਾਲ ਗੋਪਾਲ ਗਊਸ਼ਾਲਾ ਤੋਂ ਬਾਅਦ ਇਸੇ ਟੀਮ ਨੇ ਸੰਘਰਸ਼ ਕੀਤਾ ਕਿ ਨਿਊ ਚੰਡੀਗੜ੍ਹ ਦੀ ਚੰਦਪੁਰ ਪਿੰਡ ਦੀ ਜ਼ਮੀਨ ਅਸੀਂ ਕੌਡੀ ਦੇ ਭਾਅ ਲੁੱਟਣ ਨਹੀਂ ਦਿਆਂਗੇ। ਅਸੀਂ ਪੂਰੇ ਦੋ ਸਟਰਗਲ ਕੀਤਾ, ਇਸ਼ਤਿਹਾਰ ਦੇਣ ਲਈ ਮਜਬੂਰ ਕੀਤਾ ਪੰਜਾਬ ਸਰਕਾਰ ਨੂੰ ਪਿਛਲੀ ਨੂੰ, ਤੇ ਸਾਡੀ ਜ਼ਮੀਨ ਅਸੀਂ ਬੰਦੇ ਵੀ ਵਿੱਚ ਵਾੜੇ ਬੋਲੀ ਦੇ, ਉਹ ਜ਼ਮੀਨ ਗਈ ਹੈ 1,79,000 ਰੁਪਇਆ ਏਕੜ। ਜੇ ਚੰਦਪੁਰ ਪਿੰਡ ਦੀ ਜ਼ਮੀਨ 1,79,000 ਰੁਪਏ ਏਕੜ ਜਾ ਸਕਦੀ ਹੈ, ਤਾਂ ਲੰਬਿਆ ਪਿੰਡ ਦੀ ਜ਼ਮੀਨ 1 ਰੁਪਏ ਗਜ ਕਿਉਂ ਜਾਵੇ ਤੇ 50 ਪੈਸੇ ਗਜ ਕਿਉਂ ਜਾਵੇ ਸਕੂਲਾਂ ਨੂੰ? ਹੋਰ ਦੇਖੋ, ਪੰਜਾਬ ਸਰਕਾਰ ਤੁਸੀਂ ਖਜ਼ਾਨੇ ਭਰ ਸਕਦੇ ਆ। ਨਵੇਂ ਚੰਡੀਗੜ੍ਹ 'ਚ ਪਿੰਡ ਮੀਆਂਪੁਰ ਚੰਗਰ 50 ਏਕੜ ਜ਼ਮੀਨ, ਇਹ ਸਾਡੀ ਬਦੌਲਤ ਹੈ, ਇਸ ਟੀਮ ਦੀ ਬਦੌਲਤ ਅਸੀਂ ਰੌਲਾ ਪਾਇਆ ਸੀ ਗਊਸ਼ਾਲਾ ਦਾ, ਬਾਲ ਗੋਪਾਲ ਗਊਸ਼ਾਲਾ ਦਾ ਅਸੀਂ ਰੌਲਾ ਪਾਇਆ ਸੀ ਚੰਦਪੁਰ ਦਾ। ਮੀਆਂਪੁਰ ਚੰਗਰ ਪਿੰਡ ਦੀ ਜ਼ਮੀਨ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਇਤਿਹਾਸ 'ਚ ਦਿਖਾ ਦਿਓ ਕਿ ਕਿਹੜੇ ਪਿੰਡ ਦੀ ਪੰਚਾਇਤੀ ਜ਼ਮੀਨ 10,07,500 ਰੁਪਈਆ ਏਕੜ ਨੂੰ ਇੱਕ ਸਾਲ ਵਾਸਤੇ ਲੀਜ਼ ਤੇ ਗਈ ਹੈ। ਜੇ ਬੜੈਲ ਜੇਲ੍ਹ ਤੋਂ 10 ਕਿਲੋਮੀਟਰ ਦੂਰ, ਪੀਜੀਆਈ ਤੋਂ 5-7 ਕਿਲੋਮੀਟਰ ਦੂਰ ਇੱਕ ਨਦੀ ਵਿੱਚ ਵਸਦੇ ਪਿੰਡ ਦੀ ਪੰਚਾਇਤੀ ਜ਼ਮੀਨ, ਬੇਆਵਾਜ਼ ਜ਼ਮੀਨ 10,07,500 ਰੁਪਏ ਨੂੰ ਏਕੜ ਲੀਜ਼ ਮਿਲ ਸਕਦੀ ਹੈ ਪੰਜਾਬ ਸਰਕਾਰ ਨੂੰ, ਤਾਂ ਭਾਈ ਲੰਬਿਆ ਪਿੰਡ ਦੀ ਜ਼ਮੀਨ ਹਾਰਸ ਰਾਈਡਰ ਸੁਸਾਇਟੀ ਨੂੰ ਤੁਸੀਂ 1 ਰੁਪਏ ਗਜ ਕਿਉਂ ਦੇ ਰਹੇ ਆ? ਦੋ ਇਹਨਾਂ ਨੂੰ 10 ਲੱਖ ਰੁਪਏ ਗਜ, ਜਾਂ ਫਿਰ ਕਰਾਓ ਬੋਲੀ ਹਾਰਸ ਰਾਈਡਰ ਸੁਸਾਇਟੀ ਦੇ ਸਾਹਮਣੇ। ਅਸੀਂ ਲੰਬਿਆ ਪਿੰਡ ਵਾਲੇ ਲੋਕ, ਅਸੀਂ ਪੰਜਾਬ ਅਗੇਂਸਟ ਕਰਪਸ਼ਨ ਵਾਲੇ ਲੋਕ, ਅਸੀਂ ਪ੍ਰਾਈਵੇਟ ਜਿਹੜੇ ਪੇਰੈਂਟਸ ਜਿਹੜੇ ਸਕੂਲ ਐਸੋਸੀਏਸ਼ਨ ਬਣਾਈ ਹੋਈ ਸੀ, ਪੇਰੈਂਟਸ ਐਸੋਸੀਏਸ਼ਨ, ਅਸੀਂ ਲੋਕ ਤੁਹਾਨੂੰ ਬੋਲੀ ਦੇਣ ਲਈ ਤਿਆਰ ਹੈ। ਨਹੀਂ ਤਾਂ ਪੰਜਾਬ ਨੂੰ ਲੁੱਟਦਾ ਇਹ ਧੰਦਾ ਬੰਦ ਕਰੋ, ਇਹਨਾਂ ਆਈਏਐਸ ਅਫਸਰਾਂ ਦੇ ਦਬਾਅ ਚ ਆਉਣਾ ਬੰਦ ਕਰੋ, ਇਹ ਲੀਜ਼ ਕੈਂਸਲ ਕਰੋ। ਤੇ ਜਿਹੜੇ ਅਫਸਰ ਤੁਹਾਡੇ ਪਹਿਲਾਂ ਵੀ ਗਮਾਡਾ ਦੇ ਕੁਝ ਅਫਸਰ ਜੇਲ੍ਹ 'ਚ ਗਏ, ਉਹਨਾਂ ਅਫਸਰਾਂ ਦੇ ਸਾਈਨ ਹੈ ਇਹ ਸਾਰੇ ਉਹਦੇ ਉੱਤੇ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰੋ। ਇਹ ਵਿਜੀਲੈਂਸ ਬਿਊਰੋ ਦੀ ਵੀ ਜ਼ਿੰਮੇਵਾਰੀ ਹੈ, ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਗਈ ਹੋਈ ਹੈ, ਪੰਜਾਬ ਸਰਕਾਰ ਦੀ ਪੂਰੀ ਤਰ੍ਹਾਂ ਜ਼ਿੰਮੇਵਾਰੀ ਹੈ। ਐਨੇ ਕਹਿੰਦੇ ਹੋਏ ਇਹੀ ਗੱਲਾਂ ਕਰਨੀ ਸੀ। ਸੰਬੰਧਿਤ ਸਵਾਲ ਤੁਸੀਂ ਪੁੱਛ ਸਕਦੇ ਆ। ਜੋ ਮੈਂ ਬੋਲਿਆ ਇਹ ਸਾਰਾ ਗਮਾਡਾ ਦੇ ਸਰਕਾਰੀ ਰਿਕਾਰਡ ਦੇ ਆਧਾਰ ਤੇ ਬੋਲਿਆ। ਇਹ ਪੇਪਰ ਮੇਰੇ ਕੋਲ ਪਏ ਆ, ਜਿਹੜੇ ਮੈਂ ਪੇਜ ਨੰਬਰ ਦੱਸਿਆ, ਇਹ ਪੇਜ ਨੰਬਰ ਮੈਂ ਲਾਏ ਹੋਏ ਆ ਹਰੇਕ ਤੇ, ਇਹ ਹਰ ਕਿਸੇ ਮੀਡੀਆ ਵਾਲੇ ਦੋਸਤ ਦੀ ਮੋਬਾਈਲ 'ਚ ਆ ਜਾਣਗੇ। ਦੂਜੀ ਗੱਲ, ਅੱਜ ਖਾਸ ਤੌਰ ਤੇ ਅਸੀਂ ਪ੍ਰੈਸ ਕਾਨਫਰੰਸ ਇਸ ਲਈ ਕਰ ਰਹੇ ਹਾਂ, ਸਾਨੂੰ ਪਤਾ ਸੀ ਪ੍ਰੈਸ ਵਾਲੇ ਘੱਟ ਆਣਗੇ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ।
ਤੇ ਮੀਡੀਆ ਵਾਲੇ ਸਾਰੇ ਉੱਧਰ ਗਏ ਹੋਏ ਆ, ਸਾਨੂੰ ਪਤਾ ਸੀ ਇਸ ਗੱਲ ਦਾ। ਅਸੀਂ ਫਿਰ ਵੀ ਪ੍ਰੈਸ ਕਾਨਫਰੰਸ ਕਰਦੇ ਹਾਂ ਤਾਂ ਕਿ ਕੋਈ ਮੀਡੀਆ ਵਾਲਾ ਦੋਸਤ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਇਸ ਪਾਸੇ ਪੁੱਛ ਲੇ, ਨਹੀਂ ਤਾਂ ਹਰਜੋਤ ਬੈਂਸ ਜੀ, ਸਿੱਖਿਆ ਮੰਤਰੀ ਪੰਜਾਬ, ਜਿਨ੍ਹਾਂ ਦੇ ਕੋਲੇ ਪ੍ਰਾਈਵੇਟ ਸਕੂਲ ਆਉਂਦੇ ਆ, ਉਹਨਾਂ ਕੋਲੇ ਪੁੱਛ ਲਓ ਕਿ ਬਈ 50 ਪੈਸੇ ਗੱਜ ਜ਼ਮੀਨ ਜਿਹੜੀ ਗੈਰ ਕਾਨੂੰਨੀ ਤੌਰ ਤੇ ਘੇਰੀ ਹੋਈ ਹੈ ਇਹਨਾਂ ਸਕੂਲਾਂ ਨੇ, ਉਹ ਖਾਲੀ ਕਦੋਂ ਕਰਾਣੀ ਹੈ? ਸਾਡੇ ਸ਼ਹਿਰਾਂ ਦੇ ਬੱਚੇ ਕਿਵੇਂ ਉੱਥੇ ਖੇਡਣਗੇ? ਇਹ ਮਾਮਲਾ ਪੋਲਿਟਿਕਸ ਦਾ ਵੀ ਹੈਗਾ, ਤੁਹਾਡਾ ਮੌਜੂਦਾ ਸਰਕਾਰ ਦਾ ਵੋਟ ਬੈਂਕ ਵੀ ਬਚ ਸਕਦਾ ਜੇ ਕੰਮ ਕਰੋ। ਸੋ ਐਨਆਈਸੀ ਮੇਰੇ ਵੱਲੋਂ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਏ, ਅਲੱਗ-ਅਲੱਗ ਨੁਮਾਇੰਦੇ ਇੱਥੇ ਬੈਠੇ ਆ। ਧੰਨਵਾਦ ਜੀ। ਡਰ ਵੀ ਲੱਗਦਾ, ਸ਼ੇਰਾਂ ਵਰਗੇ ਕੁੱਤੇ ਰੱਖੇ ਹੋਏ ਆ, 20-50 ਉੱਤੇ ਮੁਲਾਜ਼ਮ ਵੀ ਹੈਗੇ ਆ। ਅਸੀਂ ਤਾਂ ਚੋਰੀ ਚੋਰੀ ਪਤਾ ਨਹੀਂ ਕਿਵੇਂ ਵੀਡੀਓ ਬਣਾਏ, ਤੇ ਤੁਸੀਂ ਤਾਂ ਬਣਾ ਸਕਦੇ ਮੀਡੀਆ ਵਾਲੇ, ਅਸੀਂ ਸਧਾਰਨ ਲੋਕ ਨਹੀਂ ਬਣਾ ਸਕਦੇ। ਉਹ ਵੀਡੀਓ ਬਣਾਈ ਅਸੀਂ ਤੇ ਉਹ ਤੁਹਾਨੂੰ 2-3 ਮਿੰਟ ਦੀ ਵੀਡੀਓ ਵੀ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਉਹ ਨਜਾਇਜ਼ ਉਸਾਰੀ ਕੀਤੀ ਜਾ ਰਹੀ ਹੈ ਪਾਲਿਸੀ ਦੇ ਉਲੰਘਣਾ ਕਰਕੇ, ਕਿਉਂਕਿ ਪਾਲਿਸੀ, ਲੀਜ਼ ਪਾਲਿਸੀ ਦੇ ਮੁਤਾਬਕ ਕੰਸਟਰਕਸ਼ਨ ਨਹੀਂ ਕਰ ਸਕਦੇ, ਘੇਰਾਬੰਦੀ ਨਹੀਂ ਕਰ ਸਕਦੇ, ਸ਼ੈੱਡ ਨਹੀਂ ਪਾ ਸਕਦੇ, ਤੁਹਾਡੇ ਨੌਕਰਾਂ ਵਾਸਤੇ ਕਮਰੇ ਨਹੀਂ ਤੁਸੀਂ ਬਣਾ ਸਕਦੇ। ਉਹ ਬਣਾਇਆ ਸਾਰਾ ਕੁਝ ਤੁਸੀਂ ਦੇਖ ਲਓ। ਤੇ ਪਾਣੀ ਦੀ ਵਹਾਅ ਨੂੰ ਤੁਸੀਂ ਬਦਲ ਨਹੀਂ ਸਕਦੇ, ਉਹ ਵੀ ਇਹਨਾਂ ਨੇ ਬਦਲਿਆ, ਤੁਸੀਂ ਦੇਖ ਸਕਦੇ ਆ। ਚੱਲੀਏ, ਚਲਾਓ ਫਟਾਫਟ। ਠੀਕ ਹੈ ਜੀ, 3 ਮਿੰਟ ਦੀ ਵੀਡੀਓ ਜੀ ਮੇਰੇ ਵੱਲੋਂ ਬਣਾਈ ਗਈ ਸੀ ਤੇ ਇਹ ਪਿੰਡ ਵਾਲੇ ਮੇਰੇ ਨਾਲ ਸੀਗੇ ਉਦੋਂ। ਚੰਡੀਗੜ੍ਹ ਦੇ ਇੱਕ ਪਾਸੇ ਸੈਕਟਰ 51 ਪਾਰਕ ਬਣੀ ਹੋਈ ਹੈ ਬੜੀ ਵਧੀਆ। ਪਾਰਕਾਂ ਤੋਂ ਜਿੱਦਾਂ ਵਾਹਗਾ ਬਾਰਡਰ ਕ੍ਰਾਸ ਕਰਨਾ ਹੁੰਦਾ, ਉਹ ਵਾਹਗਾ ਬਾਰਡਰ ਵਰਗਾ ਚੰਡੀਗੜ੍ਹ ਤੇ mohali ਦਾ ਬਾਰਡਰ ਕ੍ਰਾਸ ਕਰਕੇ ਅਸੀਂ।
ਇਹ ਨਾਲਾ ਵੀ ਵਿੱਚ ਆਉਂਦਾ ਹੈ?
ਹਾਂਜੀ, ਇਹ ਨਾਲਾ ਜਿਹੜਾ ਬਾਉਂਡਰੀ ਹੈ ਵਾਹਗਾ ਬਾਰਡਰ ਦੀ ਤਰ੍ਹਾਂ ਚੰਡੀਗੜ੍ਹ ਤੇ ਪੰਜਾਬ ਦੀ, ਤੇ ਉਧਰ ਪਾਰਕਾਂ ਤੋਂ ਦੂਜੇ ਪਾਸੇ 5-5 ਕਰੋੜ ਦੇ ਫਲੈਟ ਵੀ ਹੈਗੇ, 3-3 ਕਰੋੜ ਦੇ ਫਲੈਟ ਵੀ ਹੈਗੇ ਆ। ਤੇ ਸਾਡੇ ਇੱਥੇ 25 ਘੋੜਿਆਂ ਵਾਸਤੇ ਆ 8-10 ਏਕੜ ਜ਼ਮੀਨ ਹੈ ਤੇ 25 ਘੋੜੇ ਦੀ ਸੇਵਾ ਵਾਸਤੇ, ਜਿੱਦਾਂ ਕਿ ਕਹਿੰਦਾ ਮੈਂ ਗਊਆਂ ਦਾ ਸੇਵਾਦਾਰ ਹੈ, ਤੇ ਆ 25 ਘੋੜੇ ਦੇ ਸੇਵਾਦਾਰਾਂ ਨੂੰ ਆ ਜ਼ਮੀਨ ਦਿੱਤੀ ਗਈ ਹੈ ਤੇ ਦਿੱਤੀ 2 ਏਕੜ ਸੀ, ਦੱਬ ਲਈ 10 ਏਕੜ। ਤੇ ਇੱਥੇ ਇਹਨਾਂ ਦੇ ਨੌਕਰ ਵੀ ਰਹਿ ਰਹੇ ਆ ਤੇ ਸ਼ੇਰਾਂ ਵਰਗੇ ਕੁੱਤੇ ਵੀ ਰੱਖੇ ਹੋਏ ਆ। ਜਾ ਕੇ ਦਿਖਾਓ ਤੁਸੀਂ, ਜਿੱਥੇ ਪੰਜਾਬ ਸਰਕਾਰ ਕਹਿੰਦੀ ਸੈਰ ਵੀ ਕਰ ਸਕਦੇ ਆ, ਓਪਨਲੀ ਘੁੰਮ ਵੀ ਸਕਦੇ ਆ। ਚੰਡੀਗੜ੍ਹ ਵਾਲੇ ਦੀ ਪਾਰਕ ਬਣਾਉਣ ਦੀ ਹਿੰਮਤ ਹੈ ਤੇ ਪੰਜਾਬ ਵਾਲੇ ਦੀ ਕੋਈ ਹਿੰਮਤ ਨਹੀਂ, ਕਿਉਂਕਿ ਅਫਸਰਾਂ ਨਾਲ ਯਾਰੀ ਸੀ ਮੰਤਰੀਆਂ ਦੀ। ਸੋ ਇਹ 2-3 ਮਿੰਟ ਦੀ ਵੀਡੀਓ ਜੀ।
ਸਤਨਾਮ ਜੀ, ਇਹਦੇ ਵਿੱਚ ਤੁਸੀਂ ਕੋਰਟ ਨੂੰ ਇਨਵੋਲਵ ਕੀਤਾ, ਕੋਰਟ ਦੇ ਵਿੱਚ ਕੋਈ ਪਟੀਸ਼ਨ ਪਾਈ ਇਸ ਲਈ?
ਨਹੀਂ ਜੀ, ਅਸੀਂ ਸਭ ਤੋਂ ਪਹਿਲਾਂ ਮੀਡੀਆ ਰਾਹੀਂ ਜੱਗ ਜ਼ਾਹਰ ਕੀਤਾ ਮਾਮਲਾ। ਇਹ ਅਸੀਂ ਪਹਿਲੇ ਬੰਦੇ ਆਏ ਜਿਹਨੇ ਇਹ ਘਪਲਾ ਦੱਸਿਆ ਸਕੂਲਾਂ ਵਾਲਾ ਤੇ ਇਸ ਦਾ, ਤੇ ਅੱਜ ਸਰਕਾਰ ਕੋਲ ਮੰਗ ਕੀਤੀ ਹੈ, ਜੇ ਲੋੜ ਪਈ ਲੰਬਿਆ ਪਿੰਡ ਦੇ ਬੰਦੇ ਹਰ ਹਾਲਤ ਵਿੱਚ ਹਾਈ ਕੋਰਟ ਜਾਣਗੇ ਕਿ ਸਾਨੂੰ ਮੁਆਵਜ਼ਾ ਦਿਓ। ਅਸੀਂ ਪੂਰੀ ਤਿਆਰੀ ਕਰਕੇ ਹੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜੇ ਲੋੜ ਪਈ ਅਸੀਂ ਮੌਜੂਦਾ ਪੰਜਾਬ ਸਰਕਾਰ ਨੂੰ ਹਾਈ ਕੋਰਟ 'ਚ ਘੇਰਾਂਗੇ ਕਿ ਸਕੂਲਾਂ ਕੋਲੋਂ ਜ਼ਮੀਨ ਖਾਲੀ ਕਰਾਓ। ਆ ਪੇਰੈਂਟਸ ਐਸੋਸੀਏਸ਼ਨ ਬੈਠੀ ਹੈ। ਹਾਂਜੀ, ਕਰੋਗੇ?
ਹਾਂਜੀ,
ਇਹਦੇ ਬਾਅਦ ਜੀ ਦਿਓ ਬਿਆਨ ਦਿਓ। ਜੀ ਹਾਂਜੀ, ਕਰਾਂਗੇ ਜੀ।
ਇਸ ਤਰ੍ਹਾਂ ਜੀ, ਜਿਹੜਾ ਉਹ ਸਮਾਂ ਸੀ ਪਹਿਲਾਂ ਜਦੋਂ ਲੋਕ ਘੱਟ ਜਾਗਰੂਕ ਸੀਗੇ, ਪਰ ਅੱਜ ਮੈਂ ਚਾਹੁੰਦਾ ਕਿ ਜਿਹੜੇ ਸੱਚ ਜੋ ਅਸੀਂ ਅੱਜ ਕਾਗਜ਼ਾਂ ਰਾਹੀਂ ਸਬੂਤ ਜਿਹੜਾ ਅੱਜ ਇਕੱਠੇ ਕੀਤੇ ਨੇ, ਜਿਹੜੇ ਸਕੂਲ ਹਨਾ, ਜਿਹੜੇ ਸਕੂਲ ਅੱਜ ਇਹ ਮਨਮਾਨੀਆਂ ਕਰ ਰਹੇ ਨੇ ਕਿ ਜਿਹੜੇ ਗਰਾਊਂਡ ਆ ਉਹਨਾਂ ਨੂੰ ਦਿੱਤੇ ਗਏ ਆ ਬੱਚਿਆਂ ਦੇ ਲਈ ਸਾਂਝੇ ਤੌਰ ਤੇ ਵਰਤਣ ਲਈ, ਇੱਕ ਤਾਂ ਉਹਨਾਂ ਦੀ ਨਿੱਜੀ ਬਾਉਂਡਰੀ ਜਿਹੜੀ ਆ ਉਹ ਤੁੜਵਾਉਣੀ ਚਾਹੀਦੀ ਹੈ ਸਰਕਾਰ ਨੂੰ ਕਿ ਗਮਾਡਾ ਦਾ ਇਹ ਹੱਕ ਬਣਦਾ, ਤੇ ਜਿਹੜਾ ਸਕੂਲ ਇਹਦੀ ਅਵਹੇਲਨਾ ਕਰਦਾ ਵੀ ਮੰਨਦਾ ਨਹੀਂ ਹੈਗਾ ਇਹਨਾਂ ਗੱਲਾਂ ਨੂੰ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਦੇ ਗੇਟ ਤੁੜਵਾ ਕੇ, ਬਾਉਂਡਰੀ ਤੁੜਵਾ ਕੇ ਹਰ ਆਮ ਬੰਦੇ ਦੀ ਉਹ ਹੈਗਾ ਜੀ ਗਰਾਊਂਡ, ਹਰ ਆਮ ਬੰਦੇ ਦੇ ਹਰ ਆਮ ਬੱਚੇ ਦੇ ਲਈ ਉਹ ਵਰਤਿਆ ਜਾਣਾ ਚਾਹੀਦਾ। ਕੋਈ ਵੀ ਉੱਥੇ ਕੋਈ ਗੇਮ ਕਰਾਉਣਾ ਚਾਹੁੰਦਾ ਸਾਂਝੇ ਤੌਰ ਤੇ ਵੀ, ਜਿਵੇਂ ਸੈਕਟਰਾਂ ਦੇ ਵਿੱਚ ਵੀ ਆਪਾਂ ਨੂੰ ਐਸੀ ਐਸੋਸੀਏਸ਼ਨਾਂ ਬਣਾਉਣੀਆਂ ਚਾਹੀਦੀਆਂ ਕਿ ਜਿਹੜੀਆਂ ਆਪਾਂ ਖੇਡਾਂ ਨੂੰ ਬੱਚਿਆਂ ਨੂੰ ਅੱਗੇ ਵਧਾਵੇ, ਉਹਨਾਂ ਲਈ ਇਹ ਗਰਾਊਂਡ ਵਰਤੇ ਜਾਣੇ ਚਾਹੀਦੇ, ਕਿਉਂਕਿ ਇਹ ਬਹੁਤ ਹੀ ਘੱਟ ਰੇਟ ਤੇ ਜੇ ਸਰਕਾਰ ਨੇ ਦਿੱਤੇ ਆ ਤੇ ਉਹ ਹਰ ਬੰਦੇ ਦੇ ਲਈ ਅਵੇਲੇਬਲ। ਜਿਵੇਂ ਆ ਪਿੰਡ ਵਾਲਿਆਂ ਦੀ ਜ਼ਮੀਨ ਹੈ, ਮੈਂ ਫਰਜ਼ ਕਰੋ ਇਹਨਾਂ ਦੇ ਪਿੰਡਾਂ ਦੀ ਜ਼ਮੀਨਾਂ 'ਚ ਗਰਾਊਂਡ ਬਣੇ ਨੇ, ਜਿਵੇਂ ਦੱਸ ਰਹੇ ਨੇ ਕਿ ਸਾਡੇ ਹੀ ਬੱਚੇ ਨਹੀਂ ਉੱਥੇ ਖੇਡ ਸਕਦੇ, ਫਿਰ ਅਸੀਂ ਜਾਂ ਹੋਰ ਮਾਪੇ ਕਿਵੇਂ ਕਰ ਲਈਏ ਜੀ? ਇਹ ਮਨ ਦੇ ਵਿੱਚ ਸਵਾਲ ਵੀ ਹਾਂ ਸਾਨੂੰ ਮਿਲ ਜੇ, ਇਹਨਾਂ ਨੂੰ ਵੀ ਹੱਕ ਨਹੀਂ ਹੈਗਾ। ਇਸ ਕਰਕੇ ਇਹਦੇ ਤੇ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ। ਤੇ ਬਹੁਤੇ ਸਕੂਲਾਂ ਦਾ ਤੁਸੀਂ ਦੇਖਿਓ ਜਾ ਕੇ ਕਿ ਜਿਹੜੇ ਇਹ ਗਰਾਊਂਡ ਬਣੇ ਨੇ ਹੈਗੇ ਜਿਸ ਪਾਲਿਸੀ ਦੇ ਵਿੱਚ ਆ, ਪਰ ਉਹਨਾਂ ਨੇ ਆਪਣੇ ਅੰਦਰਲੇ ਬੰਨੇ ਗੇਟ ਖੋਲੇ ਹੋਏ, ਜਦੋਂ ਕਿ ਇਹਦੇ ਗੇਟ ਸਮੁੱਚੇ ਬਾਹਰਲੀ ਬਾਉਂਡਰੀ ਤੇ ਖੁੱਲਣੇ ਚਾਹੀਦੇ ਕਿ ਕੋਈ ਬਾਹਰੀ ਵੀ ਜਦੋਂ ਮਰਜ਼ੀ ਆਵੇ ਤੇ ਇੱਥੇ ਖੇਡ ਸਕਦਾ।
ਗੇਟ ਹੋਣੇ ਚਾਹੀਦੇ।
ਗੇਟ ਨਹੀਂ ਹੋਣਾ ਚਾਹੀਦਾ। ਚਲੋ ਜੇ ਗੇਟ ਹੋਣਾ ਹੀ ਨਹੀਂ ਚਾਹੀਦਾ, ਜੇ ਗੇਟ ਹੈ ਤਾਂ ਅੰਦਰ ਤਾਂ ਨਹੀਂ ਹੋਣਾ ਚਾਹੀਦਾ ਕਿ ਸਕੂਲ ਥਾਣੀ ਜਾਓ ਤੁਸੀਂ, ਕਮ ਸੇ ਕਮ ਸਕੂਲ ਦੇ ਬਾਹਰੋਂ ਦੀ ਕੋਈ ਵੀ ਜਿਹੜਾ ਆਪਦੀ ਮੰਗ ਲੈ ਕੇ ਆਵੇ, ਚਲੋ ਨੋਟਿਸ ਦਵੇ ਜੀ ਅਸੀਂ ਇੱਥੇ ਆ ਗੇਮ ਕਰਾਉਣਾ ਚਾਹੁੰਦਾ, ਪਰ ਉਹਨੂੰ ਮਨਾਹੀ ਨਹੀਂ ਚਾਹੀਦੀ। ਫਿਰ ਇਹ ਆ ਤੁਸੀਂ ਕੋਈ ਵੀ ਗੇਮ ਕਰਾਣੀ ਆ ਆਪਦੇ ਬੱਚੇ ਨੂੰ, ਚਾਹੇ ਸਕੂਲ 'ਚ ਪੜ੍ਹ ਰਿਹਾ, ਸਾਡੀ ਜਾਣਕਾਰੀ ਦੇ ਮੁਤਾਬਕ ਕਿਸੇ ਸਕੂਲ ਉਹਦੀਆਂ ਫੀਸਾਂ ਆਪਣੇ ਹੀ ਕਾਊਂਟਰ ਤੇ ਲੈ ਰਿਹਾ, ਉਹ ਜਿਹੜੀਆਂ ਉਹ ਗਮਾਡਾ ਨੂੰ ਜਾਣੀਆਂ ਚਾਹੀਦੀਆਂ ਜਾਂ ਉਹਦੀ ਵੈਬਸਾਈਟ ਤੇ ਜਾਣੀ ਚਾਹੀਦੀਆਂ, ਗਮਾਡਾ ਉਹਨੂੰ ਆਪਦੇ ਅੰਦਰ ਲੈ ਲਵੇ। ਜੇ ਸਕੂਲ ਮਨਮਾਨੀ ਕਰ ਰਹੇ ਨੇ, ਪੈਸੇ ਨੂੰ ਉਗਰਾਹ ਰਹੇ ਨੇ, ਤਾਂ ਇੱਥੇ ਕਾਰਵਾਈ ਹੋ ਕੇ ਇਹੀ ਨਤੀਜਾ ਨਿਕਲਦਾ ਕਿ ਸਕੂਲ ਬਾਹਰ ਕੀਤੇ ਜਾਣ, ਗਮਾਡਾ ਇਹਨੂੰ ਕੰਟਰੋਲ ਕਰੇ, ਆਨਲਾਈਨ ਵੈਬਸਾਈਟ ਹੋਵੇ, ਉਹਦੇ ਤੇ ਤੁਸੀਂ ਪੇ ਕਰੋ ਤੇ ਉਹਨੂੰ ਵਰਤੋ।
ਮਨਪ੍ਰੀਤ ਜੀ, ਤੁਸੀਂ ਪਿੰਡ ਵੱਲੋਂ, ਮਨਪ੍ਰੀਤ ਜੀ ਪੁੱਛ ਲਓ।
ਕਾਫੀ ਲੰਬੇ ਸਮੇਂ ਤੋਂ ਸਕੂਲ ਬਣੇ ਹੋਏ ਨੇ ਤੇ ਅੱਜ ਹੀ ਮੁੱਦਾ ਇੰਨਾ ਸਮੇਂ ਬਾਅਦ ਚੱਕ ਮੁੱਦਾ ਜੀ।
ਘਪਲਾ ਅਸੀਂ ਅੱਜ ਹੀ ਕੱਢਿਆ ਜੀ। ਇਹ ਡਿਊਟੀ ਕਿਹਦੀ ਬਣਦੀ ਸੀ? ਗਮਾਡਾ ਦੀ ਬਣਦੀ ਸੀ, ਪਿਛਲੀ ਸਰਕਾਰ ਦੀ ਬਣਦੀ ਸੀ, ਮੌਜੂਦਾ ਸਰਕਾਰ ਦੀ ਬਣਦੀ ਸੀ, ਹੋਰ ਸਮਾਜ ਸੇਵੀ ਦੀ ਬਣਦੀ ਸੀ। ਇਹ ਤਾਂ ਠੀਕ ਹੈ ਅਸੀਂ ਲੰਬਿਆ ਦੀ ਜ਼ਮੀਨ ਦਾ ਘਪਲਾ ਕੱਢਣ ਦੇ ਪਿੱਛੇ ਪੈ ਗਏ, ਇਹ ਘਪਲਾ ਸਾਹਮਣੇ ਆ ਗਿਆ। ਅੱਜ ਤੋਂ ਪਹਿਲਾਂ ਤਾਂ ਕਦੇ ਮੀਡੀਆ 'ਚ ਗੱਲ ਹੀ ਨਹੀਂ ਹੋਈ, ਕਿਸੇ ਨੂੰ ਪਤਾ ਹੀ ਨਹੀਂ, ਤੁਸੀਂ ਪਹਿਲੇ ਬੰਦੇ ਜਿਹੜੇ ਸੁਣ ਰਹੇ ਮੇਰੇ ਕੋਲ। ਇਹ ਮਾਮਲਾ ਅਸੀਂ ਅੱਜ ਕੱਢਿਆ ਹੈ, ਅੱਜ ਐਕਸਪੋਜ਼ ਕੀਤਾ ਹੈ ਤੇ ਇਸ ਲਈ ਅੱਜ ਹੀ ਗੱਲ ਕਰਨੀ ਬਣਦੀ ਹੈ। ਇਹ ਪੰਜਾਬ ਨੂੰ ਲੁੱਟਣ ਦਾ ਮਾਮਲਾ। ਮਨਪ੍ਰੀਤ ਜੀ ਲੰਬਿਆ ਪਿੰਡ ਵੱਲੋਂ ਕੁਝ ਕਹਿਣਾ ਚਾਹੁੰਦੇ? ਮਨਪ੍ਰੀਤ ਜੀ ਬੋਲੋ, ਰਹਿਣ ਛੱਡ ਦਿਓ ਤੁਸੀਂ। ਲੰਬਿਆ ਪਿੰਡ ਵੱਲੋਂ ਕੋਈ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਇੰਨਾ ਹੀ ਕਹਿਣਾ ਚਾਹਾਂਗਾ ਕਿ ਸਾਡੇ ਪਿੰਡ ਦੀ ਜ਼ਮੀਨ ਸੀ, ਸਾਨੂੰ ਤਾਂ ਮੁਆਵਜ਼ੇ ਮਿਲੇ ਨਹੀਂ ਹੈਗੇ। ਉੱਪਰ ਦੇ ਨਾ ਸਾਨੂੰ ਕੋਈ ਜਾਣਕਾਰੀ ਦਿੰਦੇ ਆ। ਜੇ ਅਸੀਂ ਇਹਨਾਂ ਕੋਲ ਆਰਟੀਆਈ ਕੁਝ ਪਾਉਂਦੇ ਆ ਜਾਂ ਕੋਈ ਇਹਨਾਂ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, First appeal, second appeal, third appeal, ਸਾਰੀਆਂ ਅਪੀਲਾਂ ਪਾ ਚੁੱਕੇ ਆਰਟੀਆਈ ਨਾਲ, ਕੋਈ ਰਿਪਲਾਈ ਨਹੀਂ ਆ ਰਿਹਾ, ਕੋਈ ਕੁਛ ਨਹੀਂ ਆ ਰਿਹਾ। ਜੇ ਕੋਈ ਗੱਲ ਕਰਦੇ ਵੀ ਆ, ਸਿੰਪਲ ਇੱਕ ਜਣਾ ਜਾ ਕੇ ਗੱਲ ਕਰਦਾ, ਇਹ ਤਾਂ ਵੱਢ ਖਾਣੇ ਨੂੰ ਪੈਂਦੇ ਆ। ਉਹਦਾ ਸਤਨਾਮ ਜੀ ਨਾਲ ਚਲੇ ਗਏ, ਸਾਨੂੰ ਕੋਈ ਜਾਣਕਾਰੀ ਮਿਲ ਗਈ ਉਹਨਾਂ ਤੋਂ, ਨਹੀਂ ਤਾਂ ਉਹ ਗੱਲ ਕਰਕੇ ਵੀ ਨਹੀਂ ਰਾਜੀ ਹੈਗੀ। ਸਾਡੇ ਤਾਂ ਪਿੰਡਾਂ ਨੂੰ ਮੁਆਵਜ਼ਾ ਮਿਲਿਆ 1000 ਰੁਪਇਆ, ਕਿਸੇ ਨੂੰ 500 ਰੁਪਇਆ ਏਕੜ ਦੇ ਹਿਸਾਬ ਨਾਲ, ਕਿਸੇ ਨੂੰ 1000 ਰੁਪਇਆ ਏਕੜ ਦੇ ਹਿਸਾਬ ਨਾਲ, ਠੀਕ ਹੈ। ਉਹ ਵੀ ਪੂਰਾ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ, ਉਹ ਵੀ ਵਿੱਚ ਵਿਚਾਲੇ ਹੀ ਆ ਜੀ।
ਇਹ ਮੁਆਵਜ਼ਾ ਕਦੋਂ ਜਿਹੜਾ ਤੁਸੀਂ ਕਹਿ ਰਹੇ ਮਿਲਿਆ ਜਾਂ 500 ਰੁਪਏ, 1000 ਰੁਪਏ, ਕਿਹੜੇ ਸਾਲ ਚ?
ਸਰ, ਜਿਹੜੀ ਜ਼ਮੀਨ ਐਕਵਾਇਰ ਹੋਣ ਲੱਗੀ 97 ਐਕਵਾਇਰ ਹੋਣ ਲੱਗੀ ਹੈ, ਠੀਕ ਹੈ ਸਰ, 99 1995 ਤੱਕ, 1996 ਤੱਕ ਹੋਈ।
ਇਹ ਤਾਂ 1976, 75 76 ਦੀ ਗੱਲ ਹੈ।
ਹਾਂਜੀ।
ਮੈਂ 75 70 ਤੋਂ ਲੈ ਕੇ ਲੋਕ ਮੁਆਵਜ਼ੇ ਦੇ ਕੋਰਟ ਕਚਹਿਰੀ ਲੜਦੇ ਰਹੇ ਤੇ 96 ਤੱਕ ਗੱਲ ਪਹੁੰਚ ਗਈ।
ਇਹ ਭਾਜੀ, ਉਹ ਭਾਜੀ ਬੈਠੇ ਆ, ਉਹਨਾਂ ਦੀ ਜ਼ਮੀਨ ਵਿਕੀ ਹੈ, 94 ਕਰੋੜ ਦੀ ਵਿਕੀ ਹੈ ਜੀ।
ਕਿਹੜੇ ਦੇ ਹੱਥ ਖੜੇ ਕਰੋ 94 ਕਰੋੜ ਦੇ।
ਉਹ ਸਾਹਮਣੇ ਖੜੇ ਆ, ਜਿਹੜੀ ਪੁੱਡਾ ਨੇ ਖੁਦ ਵੇਚੀ ਹੈ।
ਆਹ ਬਾਈ ਦੀ 94 ਕਰੋੜ ਦੀ ਜ਼ਮੀਨ ਵਿਕੀ ਹੈ।
ਅਸੀਂ ਜਿਹੜੀ ਇਹਨਾਂ ਨੂੰ ਜ਼ਮੀਨ ਦਿੱਤੀ ਸੀ, ਅਸੀਂ ਡਿਵੈਲਪਮੈਂਟ ਵਾਸਤੇ ਦਿੱਤੀ ਸੀ, ਅਸੀਂ ਲੀਜ਼ ਪਾ ਦੇਣੇ ਨੂੰ ਨਹੀਂ ਦਿੱਤੀ ਸੀ। ਜੇ ਅਸੀਂ ਆਪਣਾ ਪਿੰਡ ਅਕਵਾਇਰ ਕਰਾਇਆ ਸੀ, ਅਸੀਂ ਇਹ ਕਰਾਇਆ ਸੀ ਕਿ ਚਲੋ ਪੰਜਾਬ ਦੀ ਡਿਵੈਲਪਮੈਂਟ ਹੋਏਗੀ।
ਸਰ, ਉਹ ਸੁਭਾਵਿਕ ਹੈ, ਜਦੋਂ ਮੁਆਵਜ਼ਾ ਮਿਲ ਚੁੱਕਿਆ ਤੁਹਾਨੂੰ
ਨਹੀਂ ਨਹੀਂ
ਇਸ ਜ਼ਮੀਨ ਦਾ ਮੁਆਵਜ਼ਾ ਨਹੀਂ ਮਿਲਿਆ ਜੀ, ਇਸ ਜ਼ਮੀਨ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ,
ਉਸ ਵੇਲੇ ਜੋ ਰੇਟ ਸੀਗਾ ਉਸ ਹਿਸਾਬ ਨਾਲ ਮਿਲਿਆ। ਅੱਜ ਦਾ ਰੇਟ ਤਾਂ ਆਬਵੀਅਸਲੀ ਜ਼ਿਆਦਾ ਹੀ ਹੋਏਗਾ।
ਭਾਜੀ, ਹਜੇ ਵੀ ਬਹੁਤ ਜ਼ਮੀਨ ਪਈ ਹੈ ਜਿਹਦਾ ਮੁਆਵਜ਼ਾ ਨਹੀਂ ਮਿਲਿਆ ਜੀ।
ਇਸ ਜ਼ਮੀਨ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ।
ਜਦੋਂ ਜ਼ਮੀਨ ਅਕਵਾਇਰ ਕਰਦੇ ਇੱਕ ਮਕਸਦ ਹੁੰਦਾ ਸਰ, ਡਿਵੈਲਪਮੈਂਟ ਮਕਸਦ ਹੁੰਦਾ, ਨਾ ਕਿ ਇਹ ਮਕਸਦ ਹੁੰਦਾ ਵੀ ਤੁਸੀਂ ਲੀਜ਼ ਪਾ ਦੇ ਦਿਓ ਕਿਸੇ ਦੀ ਜ਼ਮੀਨ। ਅਸੀਂ ਲੀਜ਼ ਪਾ ਦੇਣੇ ਨੂੰ ਜਾਂ ਫਿਰ ਇਹਨਾਂ ਨੂੰ ਕਿਸੇ ਨੂੰ ਕੁਝ ਕਰਨੇ ਨੂੰ ਜ਼ਮੀਨ ਨਹੀਂ ਨਾ ਦਿੱਤੀ ਸੀ।
ਤੇ ਮੇਰੇ ਨਾਲ ਐਡਵੋਕੇਟ ਤੇਜਿੰਦਰ ਸਿੱਧੂ ਜੀ ਬੈਠੇ ਹੈ ਤੇ ਮੈਡਮ ਬਲੌਸਮ ਸਿੰਘ ਜੀ ਬੈਠੇ ਹੈ, ਇਹ ਕਾਨੂੰਨੀ ਗੱਲਾਂ ਇਸ ਪਾਸੇ ਕਰ ਸਕਦੇ ਜੀ। ਤੇਜਿੰਦਰ ਜੀ।
ਨਹੀਂ, ਜੇ ਕੋਈ ਲੈਂਡ ਲੀਜ਼ ਤੇ ਅਕਵਾਇਰ ਜਾਂ ਅਕਵਾਇਰ ਕਰਦੀ ਹੈ ਗਵਰਨਮੈਂਟ, ਉਹ ਫॉर ਸਪੈਸੀਫਿਕ ਪਰਪਸ ਕਰਦੀ ਹੈ। ਉਹਦੇ ਤੋਂ ਇਲਾਵਾ ਉਹ ਯੂਜ਼ ਨਹੀਂ ਹੁੰਦੀ। ਉਹ ਰਿਵਰਟ ਬੈਕ ਹੋਣੀ ਚਾਹੀਦੀ ਹੈ ਪਿੰਡ ਵਾਲਿਆਂ ਨੂੰ।
ਜੀ।
ਜੇ ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ, ਇਹ ਲੀਗਲ ਪੁਆਇੰਟ ਆਫ View ਨਾਲ ਤੁਸੀਂ ਕਹਿ ਰਹੇ ਹੋ।
ਬਿਲਕੁਲ।
ਜੀ, ਹਾਂਜੀ ਹਾਂਜੀ
ਰਾਈਟ, ਮੈਨੂੰ ਯਾਦ ਹੈਗਾ ਕਿ 20 ਸਾਲ 22 ਸਾਲ ਪਹਿਲਾਂ ਸੰਤ ਈਸ਼ਰ ਸਿੰਘ ਪਬਲਿਕ ਸਕੂਲ ਦੇ ਨਾਲ ਜਿਹੜੀ ਜ਼ਮੀਨ ਖਾਲੀ ਪਈ ਹੋਈ ਸੀਗੀ, ਇਹ ਯੂਜ਼ ਹੁੰਦੀ ਸੀਗੀ ਬਾय ਦਾ ਚਿਲਡਰਨ, ਪਬਲਿਕ ਜਿਹੜੇ ਵੀ ਆਉਂਦੇ ਸੀਗੇ, ਉਹ ਯੂਜ਼ ਹੁੰਦੀ ਸੀਗੀ। ਹੌਲੀ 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 ਕਰਕੇ ਇਹਨਾਂ ਨੇ ਪਹਿਲਾਂ ਬਾਰਬ ਵਾਇਰ ਲਗਾਈ, ਬਾਰਬ ਵਾਇਰ ਲਗਾਉਣ ਤੋਂ ਬਾਅਦ ਇਹਨਾਂ ਨੇ ਹੁਣ ਵਲੇਟ ਲਈ। ਇਹ ਜਦੋਂ ਵੀ ਸਿਲਸਿਲਾ ਹੁੰਦਾ ਹੈ ਤੇ ਇਹ ਮਿਲੀ ਭਗਤ ਨਾਲ ਹੀ ਹੁੰਦਾ ਹੈ, ਕੱਲਿਆਂ ਕੋਈ ਨਹੀਂ ਕਰ ਸਕਦਾ। ਤੇ ਜਦੋਂ ਮਿਲੀ ਭਗਤ ਦੇ ਨਾਲ ਹੁੰਦਾ ਹੈ ਤੇ ਜਿਹੜੀਆਂ ਐਕਵਾਇਰ ਹੁੰਦੀਆਂ ਨੇ ਜ਼ਮੀਨਾਂ, ਜਿਹੜੀਆਂ ਪੰਜਾਬ ਦੇ ਵਿੱਚ ਐਕਵਾਇਰ ਹੋ ਰਹੀਆਂ ਨੇ, ਅੱਜ ਦੀ ਤਰੀਕ ਦੇ ਵਿੱਚ ਇੱਕ ਫਰਟਾਈਲ ਲੈਂਡ ਨੂੰ ਅਸੀਂ ਸੀਮੈਂਟ ਦਾ ਹੀ ਲੈਂਡ ਬਣਾਤਾ।
ਜੀ।
ਕਿੱਥੇ ਜਾਏਗਾ ਸਾਡਾ ਫਾਰਮਰ? ਕਿੱਥੇ ਜਾਏਗਾ? ਅਸੀਂ ਬਾਹਰੋਂ ਇੰਪੋਰਟ ਕਰਾਂਗੇ ਵੀਟ ਤੇ ਰਾਈਸ ਤੇ ਬਾਕੀ ਸਾਰਾ ਕੁਝ, ਜਿਹੜੇ ਕਿ ਇੱਕ ਸਾਰੇ ਹਿੰਦੁਸਤਾਨ ਨੂੰ ਫੀਡ ਕਰਨ ਵਾਲੀ ਜਿਹੜੀ ਸਟੇਟ ਸੀਗੀ, ਅੱਜ ਉਹ ਇੰਪੋਰਟ ਕਰਨ ਦੇ ਵਿੱਚ ਬੈਠੀ ਹੋਈ ਹੈਗੀ ਹੈ, ਕਿਉਂਕਿ ਸਾਰਿਆਂ ਸਰਕਾਰੀ ਅਫਸਰਾਂ ਦੀ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਬਿਊਰੋਕਰੇਟਸ ਦੀ ਜ਼ਰੂਰਤ ਨਹੀਂ ਹੈ। ਬਿਊਰੋਕ੍ਰੇਸੀ ਆਈ ਸੀਗੀ, ਅੰਗਰੇਜ਼ ਲੈ ਕੇ ਆਏ ਸੀ ਬਿਊਰੋਕ੍ਰੇਸੀ, ਕਿਉਂਕਿ ਉਹਨਾਂ ਨੇ ਸਾਡੇ ਉੱਤੇ ਰਾਜ ਕਰਨਾ ਸੀ।
ਤੇ ਉਹਨਾਂ ਦੇ ਕੋਲ ਹੋਰ ਕੋਈ ਤਰੀਕਾ ਨਹੀਂ ਸੀ। ਉਹਨਾਂ ਕੋਲ ਇੰਨੀ ਜ਼ਿਆਦਾ ਅੰਗਰੇਜ਼ ਇੱਥੇ ਨਹੀਂ ਸੀ ਆਏ ਕਿ ਉਹ ਸਾਡੇ ਸਾਰੇ ਹਿੰਦੁਸਤਾਨੀਆਂ ਦੇ ਉੱਤੇ ਵਿਦਆਊਟ ਬਿਊਰੋਕ੍ਰੇਸੀ ਰਾਜ ਕਰ ਸਕਦੇ। Just to put us down, ਉਹਨਾਂ ਨੇ ਬਿਊਰੋਕ੍ਰੇਸੀ ਲਿਆਂਦੀ ਸੀ। ਅੱਜ ਦੀ ਤਰੀਕ 'ਚ ਸਾਨੂੰ ਕੀ ਲੋੜ ਹੈ ਇਹਨਾਂ bureaucrats the? Where is the need? ਇਹ ਸਿਰਫ ਇੱਕੋ ਕੰਮ ਕਰਦੇ ਆ, 80% of them, I will not say all of them, 80% of them. So they should be curtailed. That's what I
ਤੇ ਮੇਰੀ ਇੱਕ ਬੇਨਤੀ ਹੈ ਤੁਹਾਡੇ ਮੀਡੀਆ ਰਾਹੀਂ ਸ੍ਰੀ ਜੈ ਸਿੰਘ ਗਿੱਲ ਜੀ ਨੂੰ। ਆਈਏਐਸ ਅਫਸਰ ਹੋਣਾ ਬਹੁਤ ਵੱਡਾ ਮਾਨ ਸਨਮਾਨ ਹੈ, ਚੀਫ ਸੈਕਟਰੀ ਹੋਣਾ ਉਸ ਤੋਂ ਵੀ ਵੱਡਾ ਮਾਨ ਸਨਮਾਨ ਹੈ, ਬਹੁਤ ਪੈਸੇ ਮਿਲਦੇ ਆ, ਬੜਾ ਨਾਮ ਮਿਲਦਾ। ਯਾਰ, ਬੁਢਾਪੇ 'ਚ ਤੁਸੀਂ ਇਹ ਜ਼ਮੀਨਾਂ ਘੇਰ ਕੇ ਕੀ ਕਰੋਗੇ? ਬੇਨਤੀ ਹੈ, ਛੱਡ ਦਿਓ ਆਪਣੇ ਆਪ।
Yes.
ਜਾਂ ਫਿਰ ਤੁਸੀਂ ਸ਼ਿਵਾਲਿਕ ਦੀ ਪਹਾੜੀ 'ਚ ਜਿੱਥੇ ਕੈਪਟਨ ਅਮਰਿੰਦਰ ਦੇ ਮਹਿਲ ਹੈ ਜਾਂ ਬਾਦਲਾਂ ਦੇ ਮਹਿਲ ਹੈ, ਉਹ ਘੋੜੇ ਭਜਾਉਣ ਲਈ ਠੀਕ ਆ, ਉੱਥੇ ਤੁਸੀਂ ਭਾਵੇਂ ਰੁਪਈਏ ਗਜ ਜ਼ਮੀਨ ਤੇ ਲੈ ਲਓ, ਇਹ ਜ਼ਮੀਨਾਂ ਛੱਡੋ।
ਹਾਂ, ਇੱਕ ਹੋਰ ਵੀ ਹੈ, ਛੋਟੀ ਜਿਹੀ ਗੱਲ ਇਹ ਵੀ ਹੈਗੀ ਆ ਕਿ ਜਿੰਨੇ ਇਹ ਗਰਾਊਂਡ ਨੇ ਪ੍ਰਾਈਵੇਟ ਸਕੂਲਾਂ ਦੇ ਕੋਲ ਗਮਾਡਾ ਦੇ, ਇਸ ਦੇ ਉੱਤੇ ਜਿਹੜੇ ਬਾਹਰੋਂ ਕੋਚ ਨੇ, ਉਹ ਕੋਚ ਸਕੂਲਾਂ ਨਾਲ ਸੈਟਿੰਗ ਕਰਦੇ ਆ ਕਿ ਅਸੀਂ ਬੱਚੇ ਜਿਹੜੇ ਇੱਥੇ ਤੁਹਾਡਾ ਗਰਾਊਂਡ ਯੂਜ਼ ਕਰਨਾ, ਉਹਦੇ ਲਈ ਮੋਟੇ ਪੈਸੇ ਉਗਰਾਹ ਰਹੇ ਨੇ। ਕਿਉਂਕਿ ਇੱਕ ਬੱਚਾ ਜੇ ਕੋਈ ਬਾਸਕਟਬਾਲ 'ਚ ਵੀ ਲਾ ਰਹੇ ਹੋ ਤੁਸੀਂ ਇਹਨਾਂ ਗਰਾਊਂਡਾਂ ਜਿਹੜੇ ਕਿ ਗਮਾਡਾ ਦੇ ਨੇ, ਤੇ 2000 ਰੁਪਏ ਉਹਦੀ ਫੀਸ ਹੋ ਰਹੀ ਹੈ, 3000 ਹੋ ਰਹੀ ਹੈ, ਫਿਰ ਸੀਟ ਅਵੇਲੇਬਲ ਨਹੀਂ। ਉੱਥੇ ਸਿੱਧਾ ਜਿਹਾ ਹੈ ਕਿ ਉਹ 50 ਪੈਸੇ ਗਜ ਵਾਲੀ ਜ਼ਮੀਨ ਜਿਹੜੀ ਆ, ਉਹ ਜ਼ਮੀਨ ਸਕੂਲ ਨੇ ਤਾਂ 50 ਪੈਸੇ 'ਚ ਲਈ ਆ, ਪਰ ਉਧਰੋਂ 2000 ਜਿਹੜਾ ਕੋਚ ਲੈ ਰਿਹਾ, ਇੱਕ ਤਾਂ ਕੋਚ ਦਾ ਵੀ ਸ਼ੋਸ਼ਣ ਮੈਂ ਮੰਨਦਾ ਇਹਦੇ, ਉਹ ਕੋਚ ਮਜਬੂਰ ਹੈ, ਉਹਦੇ ਕੋਲ ਗਰਾਊਂਡ ਨਹੀਂ ਹੈਗਾ, ਬੱਚੇ ਲੈ ਕੇ ਕਿੱਥੇ ਜਾਵੇ? ਉਹਨੂੰ ਮਜਬੂਰਨ ਉਹਦਾ ਜੋ ਹਿੱਸਾ ਪੱਤੀ ਕਰਨੀ ਪੈਂਦੀ ਆ ਕਿ ਇੰਨੇ ਪੈਸੇ ਜੀ ਤੁਹਾਨੂੰ ਦਵਾਂਗਾ, ਇੰਨੇ ਮੇਰੇ ਬੱਚੇ ਨੇ, ਤੁਸੀਂ ਮੈਨੂੰ ਗਰਾਊਂਡ ਦਿਓ। ਇਹ ਕੁਛ ਹੋ ਰਿਹਾ।
ਠੀਕ, ਹਾਂਜੀ, ਹੋਰ ਤਾਂ ਕੋਈ ਸਵਾਲ ਕਿਸੇ ਦਾ? ਉਹ ਬੰਦ ਕਰੀ।